ATM ਨੂੰ ਹੱਥ ਲਾਓ ਹਾਂ ਭਲਾ, ਕਿੱਦਾਂ ਲਾਉਂਦੇ ਆ ਤੁਸੀਂ? ਹੱਦ ਹੋਈ ਹੈ ਤੁਹਾਡੇ ਵਾਲੀ। ਜੇ ਕੱਲ ਦਲਜੀਤ ਆਇਆ ਸੀ, ਉਹਨੇ ਤੁਹਾਨੂੰ ਪੈਸੇ ਦਵਾ ਦਿੱਤੇ। ਕਿੱਡੀ ਪ੍ਰਧਾਨਗੀ ਲੱਗਾ ਸੀ ਉਹ ਵੀ ਇੱਥੇ ਆ ਕੇ ਕਰਨ। ਮੰਮੀ, ਮੈਂ ਚੱਲੀ ਆਂ ਪੈਸੇ ਕਢਾਉਣ, ਠੀਕ ਵਾ ਨਾ?
ਕਢਾ ਲਿਆ ਤੂੰ।
ਇਹਨਾਂ ਨੇ ਤਾਂ ਖਾ ਜਾਣੇ ਇਹ ਵੀ।
ਆਪੇ ਸਕੂਟਰੀ।
ATM ਨਹੀਂ ਗਾ ਮਿਲਣਾ, ਠੀਕ ਵਾ ਨਾ?
ਸਕੂਟਰੀ ਤਾਂ ਚੰਗੀ ਲੱਗੂਗੀ ਜਾਂਦੀ, ਦੱਸ।
ਅੱਛਾ।
ਚੰਗੀ ਲੱਗੂ ਕਿ ਨਹੀਂ ਚੰਗੀ ਲੱਗੂਗੀ?
ਤੂੰ ATM ਫੜਾ ਮੈਨੂੰ।
ਮੈਂ ATM ਨਹੀਂ ਦੇਣਾ, ਠੀਕ ਵਾ ਨਾ?
ਕਿੱਦਾਂ ਹੱਥੀਂ ਪੈਂਦਾ।
ਇਹ ਭਲਾ ਹੱਥੋਂ ਪਾਈ ਹੋਣ ਵਾਲੀ ਕਿਹੜੀ ਗੱਲ ਹੋਈ ਭਲਾ?
ਫੜਾਉਣਾ ਵਾ ਕਿ ਨਹੀਂ ਫੜਾਉਣਾ? ਮੈਂ ਤੋੜ ਦੇਣਾ ਈ ਓ।
ਤੋੜ ਦੋ।
ਫਿਰ ਕਢਾ ਲਿਓ।
ਤੋੜਨ ਤੇ ਆ ਗਈ ਆ ਤੇ।
ਇਹਨੂੰ ਵੇਖ ਲੈ, ਪਤਾ ਲੱਗ ਗਿਆ, ਮਿੰਟੋ ਮਿੰਟੀ ਆ ਗਿਆ।
ਕੀ ਕਰਦੇ ਹੁੰਦੇ ਆ?
ਫੜਾ ਇੱਧਰ, ਬਹਿ ਇੱਥੇ।
ਸ਼ਦਾ ਹੋਇਆ ਓਦਾਂ ਹੀ ਕਿਤੇ ਇਹਨਾਂ ਨੂੰ।
ਇਹਨੂੰ ਪਤਾ ਨਹੀਂ ਕਿੱਥੋਂ ਪਤਾ ਲੱਗ ਗਿਆ ਵਾ।
ਤੁਹਾਨੂੰ ਵੀ ਪਤਾ ਵਾ, ਬੜੇ ਮਾੜੇ ਦਿਨ ਵੇਖੇ ਆ ਮੈਂ। ਚੱਲ ਇਹ ਆ ਕਿ ਰੱਬ ਨੇ ਹੁਣ ਬਾਂਹ ਫੜੀ ਆ, ਕੰਮ ਵਧੀਆ ਵਧੀਆ ਚੱਲਦਾ ਰਵੇ ਤੇ ਮੇਰਾ ਵੀ ਨਾ ਤੇ ਘਰ ਵਧੀਆ ਬਣ ਜੇ। ਸਾਡਾ ਵੀ ਜਿਹੜਾ ਸੁਪਨਾ ਵਾ ਕਦੀ ਪੂਰਾ ਹੋ ਜੇ। ਜਿਹੋ ਜਿਹੇ ਦਿਨ ਆਪਾਂ ਵੇਖੇ ਆ ਨਾ, ਰੱਬ ਕਿਸੇ ਨੂੰ ਨਾ ਵਿਖਾਵੇ।
ਵਧਾਈਆਂ ਹੋਣ ਸਿੰਮੀ ਤੈਨੂੰ।
ਤੁਹਾਨੂੰ ਬਹੁਤੀਆਂ ਦੀਦੀ। ਤੁਹਾਨੂੰ ਵੀ ਦੀਦੀ ਵਧਾਈਆਂ ਹੋਣ। ਭਾਜੀ, ਤੁਹਾਨੂੰ ਵਧਾਈਆਂ ਹੋਣ।
ਆ ਫੜ। ਤੁਹਾਨੂੰ ਵੀ ਵਧਾਈਆਂ ਬਹੁਤ ਜੀ। ਆਹ ਲੈ ਫੜ ਆਪਣਾ ਸ਼ਗਨ।
ਮੰਮੀ, ਕਿਸਮਤ ਵੇਖ ਲਾ ਕਿੰਨੀ ਤੇਜ਼ ਵਾ ਇਹਦੀ, ਹੈਂ। ਮੈਂ ਸੋਚਿਆ ਸੀ ਵੀ ਚੱਲ ਕੁੜੀ ਹੋਣੀ ਹੋਣੀ ਆ, ਤੇ ਵੇਖ ਲਓ ਮੁੰਡਾ ਹੋਇਆ ਵਾ।
ਮੰਮੀ।
ਆ ਜਾ।
ਲੱਗੇ ਕੰਮ?
ਆਹੋ, ਲੱਗੀ ਆ।
ਆ ਲਓ ਫੜੋ, ਵਧਾਈ ਹੋਵੇ, ਦਾਦੀ ਬਣ ਗਏ ਤੁਸੀਂ।
ਆ ਗਿਆ ਤੈਨੂੰ ਚੇਤਾ ਡੱਬਾ ਦੇਣ ਦਾ? ਕਿਤੇ 3 ਮਹੀਨੇ ਤੋਂ ਸਾਡਾ ਪਤਾ ਲਿਆ ਵਾ?
ਮੰਮੀ, ਮੇਰੀ ਸੁਣੋ ਗੱਲ। ਮੰਮੀ, ਜਦੋਂ ਮੈਂ ਘਰ ਆਉਂਦਾ ਸੀ ਨਾ, ਅਗਲੀ ਸੌ ਸੌ ਗੱਲਾਂ ਕਰਦੀ ਸੀ। ਕਿਹੜੇ ਮੂੰਹ ਨਾਲ ਘਰ ਆਉਂਦਾ ਮੈਂ?
ਗੱਲਾਂ ਕਰਦੀ ਉਹ ਕਰਦੀ ਕਿ ਮੈਂ ਕਰਦੀ? ਮੇਰੇ ਵੱਲ ਤੂੰ ਆਉਂਦਾ ਹਾਂ।
ਆਇਆ ਨਾ ਤੁਹਾਡੇ ਵੱਲ ਮੰਮੀ, ਆ ਕੇ ਸੰਦੀਪ ਦਾ ਖਿਆਲ ਰੱਖ ਲਓ। ਬਹਾਨੇ ਲਾਉਂਦੇ ਸੀ ਨਾ, ਮੈਂ ਠੀਕ ਨਹੀਂ ਆ।
ਮੈਂ ਨਹੀਂ ਠੀਕ ਤੇ ਤਾਂ ਹੀ ਕਿਹਾ ਸੀ।
ਮੰਮੀ, ਮੈਂ ਹੁਣ ਲੜਨ ਨਹੀਂ ਆਇਆ, ਠੀਕ ਹੈ ਨਾ? ਡੱਬਾ ਦੇਣ ਆਇਆ ਵਾਂ, ਚੁੱਪ ਕਰਕੇ ਡੱਬਾ ਰੱਖ ਲਓ।
ਮੈਂ ਨਹੀਂ ਡੱਬਾ ਰੱਖਣਾ। ਜਦੋਂ ਕੂਣ ਨਹੀਂ ਬੋਲਣ ਨਹੀਂ ਤੇ ਮੈਂ ਡੱਬਾ ਕਾਹਲੀ ਰੱਖਾਂ? ਸੌ ਸੌ ਤੁਸੀਂ ਗੱਲਾਂ ਕਰਦੇ ਦੋਵੇਂ ਜੀ ਮੈਨੂੰ। ਮੈਂ ਨਹੀਂ ਰੱਖਣਾ।
ਮੰਮੀ, ਤੁਹਾਨੂੰ ਤੇ ਫਿਰ ਕੋਈ ਚਾਅ ਨਹੀਂ ਨਾ ਮੇਰੇ ਮੁੰਡੇ ਹੋਏ ਦਾ। ਗੱਲ ਤੇ ਫਿਰ ਵਿੱਚ ਇਹੋ ਹੀ ਆ। ਮੈਨੂੰ ਦੱਸੋ ਨਾ, ਮੈਂ ਕਿੱਥੇ ਪਿੱਛੇ ਪਾਇਆ ਸੀ? ਜਦੋਂ ਸੰਦੀਪ ਇਦਾਂ ਸੀ, ਉਦੋਂ ਵੀ ਤੁਹਾਡੇ ਵੱਲ ਆਇਆ, ਮੰਮੀ ਆ ਜਾਓ ਘਰ। ਜਦੋਂ ਆਪਾਂ ਹਸਪਤਾਲ ਚੱਲੇ ਸੀ, ਉਦੋਂ ਵੀ ਤੁਹਾਡੇ ਵੱਲ ਆਇਆ, ਮੰਮੀ ਨਾਲ ਜਾਣਾ ਵਾ, ਚਲੋ ਚੱਲੀਏ। ਤੁਸੀਂ ਉਦੋਂ ਵੀ ਮਨਾ ਕਰਤਾ।
ਨਹੀਂ, ਹੁਣ ਤੈਨੂੰ ਚੇਤਾ ਮੇਰਾ ਆ ਗਿਆ ਵਾ। ਪਹਿਲਾਂ ਤੇ ਤੈਨੂੰ ਚੇਤਾ ਨਹੀਂ ਸੀ ਆਇਆ। ਉਹਨਾਂ ਨੂੰ ਵੇਖਾਂ ਲਿਆਂਦਾ ਸੀ ਨਾ ਤੂੰ। ਤੂੰ ਉੱਤੋਂ ਉੱਤੋਂ ਮੈਨੂੰ ਕਹਿੰਦਾ ਸੀ, ਵਿੱਚੋਂ ਤੇ ਕਦੀ ਕਿਹਾ ਹੀ ਨਹੀਂ ਤੂੰ, ਮੰਮੀ ਘਰ ਆ ਜਾ।
ਮੰਮੀ, ਕਿਹੜੀ ਗੱਲੋਂ ਨਹੀਂ ਕਿਹਾ, ਦੱਸ ਭਲਾ? ਮੈਨੂੰ ਪਤਾ ਵਾ ਕਿੰਨਾ ਔਖਾ ਹੋ ਕੇ ਮੈਂ ਕੰਮ ਕਰਦਾ ਰਿਹਾ ਵਾਂ। ਮਸ਼ੀਨ ਤੇ ਵੀ ਜਾਣਾ, ਆ ਕੇ ਘਰ ਦਾ ਕੰਮ ਵੀ ਕਰਨਾ ਉਹਦੇ ਨਾਲ।
ਤੇ ਉਹਨਾਂ ਨੂੰ ਤੇ ਲਿਆਂਦਾ ਨਾ ਜਿਹੜੀਆਂ ਗਾੜੀ ਸੀ, ਸਿੰਮੀ ਵੀ ਆ ਗਈ ਤੇ ਭੈਣ ਤੇਰੀ ਵੀ ਆ ਗਈ। ਤੇ ਮੈਨੂੰ ਤਾਂ ਆਉਂਦੀਆਂ ਵਿਚਾਰੀਆਂ।
ਆਉਂਦੀਆਂ ਵਿਚਾਰੀਆਂ। ਹੈਗਾ ਸੀ ਨਾ, ਉਹਨਾਂ ਆਪਣੀ ਭੈਣ ਨਾਲ ਹੈਗਾ ਸੀ ਤੇ ਦਲਜਿੰਦਰ ਭੈਣ ਨੂੰ ਮੇਰੇ ਨਾਲ ਹੈਗਾ ਸੀ, ਉਹ ਤੇ ਵਿਚਾਰੀਆਂ ਆਈਆਂ।
ਤੂੰ ਤਾਂ ਮੈਨੂੰ ਇੱਕ ਵਾਰੀ ਵੀ ਨਹੀਂ ਪਿਆਰ ਨਾਲ ਕਿਹਾ, ਉੱਤੋਂ ਦੀ ਵਾਹਵਣੀ ਆਉਂਦਾ ਸੀ।
ਮੰਮੀ, ਆ ਕੇ ਹੁਣ ਪੈਰੀਂ ਪੈ ਜਾਂਦਾ।
ਪੈਰੀਂ ਪੈਣਾ ਬੜਾ ਪੈਣਾ ਤੂੰ।
ਪੈਰੀਂ ਵੀ ਪਿਆ ਸੀ। ਸਭ ਕੁਝ ਕਰਕੇ ਵੇਖਿਆ ਸੀ।
ਹੁਣ ਤੂੰ
ਮੈਂ ਨਾ ਮੰਮੀ ਖੁਸ਼ੀ ਖੁਸ਼ੀ ਡੱਬਾ ਦੇਣ ਆਇਆ, ਚੁੱਪ ਕਰਕੇ ਤੇ ਰੱਖ ਲਓ।
ਖੁਸ਼ੀ ਖੁਸ਼ੀ ਦੇਣ ਆਇਆ।
ਆਹ ਫੜੋ ਡੱਬਾ।
ਫੜਾ ਉਰੇ ਤੇ ਜਾ।
ਡੱਬਾ ਬੜਾ ਤੂੰ ਬਰਫੀ ਲੈ ਕੇ ਆਇਆ ਵਾਂ, ਲੈਣ ਤੇ ਉਹਨੇ ਸੜੇ ਜੇ ਰਸਗੁੱਲੇ।
ਮੰਮੀ, ਜਿੰਨੇ ਜੋਗਾ ਹੈਗਾ ਨਾ, ਖੁਸ਼ੀ ਨਾਲ ਲੈ ਕੇ ਆਇਆ ਵਾਂ, ਰੋਂਦਾ ਨਹੀਂ ਲੈ ਕੇ ਆਇਆ।
ਹੋਰ ਤੂੰ ਹੱਸਦਾ ਲਿਆਇਆ ਵਾ? ਜੇ ਤੈਨੂੰ ਖੁਸ਼ੀ ਹੁੰਦੀ ਨਾ ਤਾਂ ਖੁਸ਼ੀ ਖੁਸ਼ੀ ਮੈਨੂੰ ਲੈ ਕੇ ਜਾਂਦਾ ਵੀ ਮੰਮੀ ਆ ਘਰ। ਤੂੰ ਮੇਰਾ ਕੀ ਹਾਲ ਪੁੱਛਣਾ, ਤੂੰ ਤਾਂ ਮੁੰਡੇ ਦਾ ਨਹੀਂ ਪੁੱਛਿਆ।
ਮੁੰਡਾ ਬਹੁਤ ਚੰਗੇ ਕੰਮ ਕਰਦਾ ਫਿਰਦਾ ਨਾ। ਕਦੀ ਗਲੀ 'ਚ ਕਿਤੇ ਡਿੱਗਿਆ ਹੁੰਦਾ, ਕਦੀ ਕਿਤੇ।
ਤੇ ਤੇਰਾ ਤੇਰਾ ਫਰਜ਼ ਵਾ ਨਾ ਉਹਨੂੰ ਚੁੱਕਣ ਦਾ, ਹਟਾਉਣ ਦਾ।
ਬੜਾ ਸਮਝਾ ਕੇ ਵੇਖ ਲਿਆ ਸੀ। ਮੰਮੀ, ਨਹੀਂ ਹਟਾ ਕੇ ਵੇਖਿਆ ਮੈਂ।
ਬੜਾ ਹਟਾਉਣਾ।
ਮੈਂ ਕਦੀ ਪਿੱਛੇ ਨਹੀਂ ਹਟਿਆ, ਤੁਸੀਂ ਮੇਰੇ ਤੋਂ ਪਿੱਛੇ ਹਟੇ ਹੋ, ਠੀਕ ਹੈ ਨਾ? ਮੈਂ ਚੱਲਿਆ ਕੰਮ ਤੇ, ਮੇਰਾ ਦਿਮਾਗ ਨਾ ਖਰਾਬ ਕਰੋ ਸਵੇਰੇ ਸਵੇਰੇ।
ਤੂੰ ਤਾਂ ਨਹੀਂ ਕਰਦਾ ਕਿਸੇ ਦਾ, ਅਸੀਂ ਤੇਰਾ ਕਰਨ ਡਏ ਆ। ਆ ਗਿਆ ਡੱਬਾ ਲੈ ਕੇ ਹੁਣ। ਡੱਬਾ ਤੇ ਮੈਂ ਫੜ ਲਿਆ ਵਾ, ਹਜੇ ਅੰਦਰ ਜਾਵਾਂ ਤੇ ਉਹਨੇ ਪੈਣਾ ਮੈਨੂੰ। ਮੈਂ ਕਿਹਾ ਤੂੰ ਡੱਬਾ ਕੋ ਲਿਆ ਵਾ, ਚੁੱਕ ਕੇ ਮਾਰਨਾ, ਵੇਖੀਂ ਸਹੀ। ਜਦੋਂ ਕੂਣ ਨਹੀਂ ਬੋਲਣ ਨਹੀਂ ਤੇ ਫੇਰ ਡੱਬਾ ਦੇਣ ਆ ਗਿਆ। ਵੀ ਤੂੰ ਚੁੱਪ ਕਰਕੇ ਬੈਠਾ ਰਹਿ ਆਪਣੇ ਘਰ, ਸਾਨੂੰ ਬੜੇ ਚਾਅ ਚੜ੍ਹੇ ਆ ਤੇਰੇ, ਜਦੋਂ ਸਾਡੀ ਹਾਲ ਨਹੀਂ ਪੁੱਛਦਾ। ਰੁਪਿੰਦਰ, ਲੈ ਡੱਬਾ।
ਡੱਬਾ? ਇਹ ਕਾਹਦਾ ਡੱਬਾ ਵਾ?
ਦਲਜੀਤ ਦੇ ਗਿਆ ਈ, ਮੁੰਡਾ ਨਹੀਂ ਹੋਇਆ? ਮੈਂ ਤੇ ਫੜਦੀ ਨਹੀਂ, ਮੈਂ ਤਾਂ ਚੰਗੀਆਂ ਗੱਲਾਂ ਉਹਨੂੰ ਸੁਣਾਈਆਂ।
ਨਹੀਂ, ਮੇਰੀ ਸੁਣੋ ਗੱਲ, ਤੁਹਾਨੂੰ ਕਿਹਨੇ ਕਿਹਾ ਸੀ ਡੱਬਾ ਰੱਖਣ ਨੂੰ?
ਮੈਂ ਤਾਂ ਰੱਖਦੀ ਨਹੀਂ।
ਪੁੱਛਿਆ ਤੁਸੀਂ?
ਮੈਂ ਨਹੀਂ ਰੱਖਦੀ, ਬਦੋ ਬਦੀ ਫੜਾ ਗਿਆ ਵਾ।
ਬਦੋ ਬਦੀ ਫੜਾ ਗਿਆ, ਤੁਸੀਂ ਚੁੱਕ ਕੇ ਮਾਰਦੇ ਆ ਥੱਲੇ। ਮੈਂ ਹੁੰਦੀ ਨਾ, ਮੈਂ ਗੇਟੋਂ ਬਾਹਰ ਓਦਾਂ ਹੀ ਕੱਢਣਾ ਸੀ ਉਹਨੂੰ।
ਮੈਂ ਤਾਂ ਬੜੀਆਂ ਗੱਲਾਂ ਕੀਤੀਆਂ ਸੀ। ਮੈਂ ਕਿਹਾ ਆ ਗਿਆ ਤੈਨੂੰ ਚੇਤਾ ਹੁਣ? ਮੈਂ ਜੇ ਚੰਗਾ ਹੁੰਦਾ ਤਾਂ ਤੁਹਾਨੂੰ ਪਹਿਲੋਂ ਲੈ ਕੇ ਜਾਂਦਾ, ਜਦੋਂ ਘਰ ਲੱਗੇ ਸੀ ਲਿਆਉਣ।
ਤੁਸੀਂ ਤੇ ਆ ਨਾ ਜਾਣ ਕੇ ਸਹਾਨੇ ਝੱਲਿਆ ਉਹਨਾਂ ਦਾ।
ਚੱਲ ਹੁਣ।
ਡੱਬਾ ਤੁਸੀਂ ਰੱਖਣਾ ਹੀ ਨਹੀਂ, ਕਿਉਂ ਰੱਖਿਆ ਤੁਸੀਂ?
ਬਦੋ ਬਦੀ ਦੇ ਗਿਆ ਵਾ।
ਦੇ ਗਿਆ ਬਦੋ ਬਦੀ ਇੱਥੇ, ਗਲਤੀ ਤੇ ਤੁਹਾਡੀ ਆ।
ਗਲਤੀ ਤੇ ਮੇਰੀ ਹੈਗੀ, ਮੈਂ ਮੰਨਨੀ ਆ, ਪਰ ਨਹੀਂ ਮੰਨਦਾ।
ਆਪਾਂ ਨਹੀਂ ਗਾ ਡੱਬਾ ਰੱਖਣਾ, ਏਦਾਂ ਹੀ ਉਹਨੂੰ ਵਾਪਸ ਕਰਨਾ।
ਰੁਪਿੰਦਰ, ਹੁਣ ਰਹਿਣ ਦੇ, ਜੇ ਦੇ ਹੀ ਗਿਆ ਵਾ ਤੇ ਕੀ ਕਰਨਾ ਵਾ? ਚੱਲ ਹੁਣ ਆਖਣਾ ਖੁਸ਼ੀ ਨਹੀਂ ਇਹਨਾਂ ਨੂੰ। ਮੇਰੀ ਗੱਲ ਸੁਣ, ਆਇਆ ਤੇ ਵਿਚਾਰਾ ਹੈ ਹੀ, ਦੋ ਤਿੰਨ ਵਾਰੀ ਆਇਆ ਸੀ ਮੇਰੇ ਵੱਲ, ਪਰ ਮੈਂ ਹੋਈ ਨਹੀਂ ਗਈ। ਮੇਰਾ ਹੀ ਕਸੂਰ ਵਾ ਸਾਰਾ। ਜਿੱਦਣ ਹਸਪਤਾਲ ਜਾਣਾ ਸੀ ਉਦਣ ਹੀ ਵਿਚਾਰਾ ਆਇਆ, ਪਹਿਲੋਂ ਵੀ ਆਇਆ ਵੀ ਮੰਮੀ ਦਾ ਖਿਆਲ ਰੱਖ, ਤੇ ਮੈਂ ਹੋਈ ਨਹੀਂ ਗਈ।
ਮੰਮੀ, ਜੇ ਬਹੁਤੀਆਂ ਖੁਸ਼ੀਆਂ ਤੁਹਾਨੂੰ ਚੜ੍ਹੀਆਂ ਵਾ ਨਾ, ਤੇ ਜਾਓ ਚੱਲ ਜਾਓ ਉਧਰ। ਬਹੁਤਾ ਚਾਅ ਤੁਹਾਨੂੰ ਚੜ੍ਹਨ ਡਿਆ ਵਾ। ਮੈਂ ਨਹੀਂ ਗਾ ਡੱਬਾ ਰੱਖਣਾ ਤੇ ਨਾ ਮੈਂ ਖਾਣਾ ਹੀ ਆ। ਕੀ ਗੱਲ, ਮੈਂ ਅਗਲਿਆਂ ਦੀ ਗੱਲ ਸੁਣੂਗੀ ਵੀ ਲੈ ਅਸੀਂ ਡੱਬਾ ਦੇ ਕੇ ਆਏ ਆ ਉਧਰ? ਐਦਾਂ ਤਾਂ ਮੈਂ ਕਦੀ ਵੀ ਨਹੀਂ ਰੱਖਦੀ, ਜਦੋਂ ਅਗਲਿਆਂ ਨੇ ਕੋਈ ਚਾਅ ਰੀਝ ਦੇ ਨਾਲ ਸੱਦਿਆ ਹੀ ਨਹੀਂ ਆ। ਮੰਮੀ, 3 ਮਹੀਨੇ ਹੋ ਗਏ ਆ, ਪਤਾ ਆਪਾਂ ਕਿੱਦਾਂ ਟਾਈਮ ਕੱਢਿਆ ਵਾ? ਉਹ ਤੇ ਸਾਨੂੰ ਦੋ ਜਣੀਆਂ ਨੂੰ ਪਤਾ ਵਾ ਨਾ।
ਉਹ ਤੇ ਮੈਨੂੰ ਪਤਾ ਹੀ ਆ।
ਕਿਸੇ ਨੇ ਵੀ ਸਾਡੀ ਬਾਤ ਪੁੱਛੀ ਆ ਕੇ ਵੀ ਚਾਹੇ ਤੁਸੀਂ ਕਿੱਦਾਂ ਆਪਣਾ ਟਾਈਮ ਪਾਸ ਕਰਨ ਡੀਆਂ? ਇਹ ਇੱਕ ਵਾਰ ਵੀ ਆਇਆ ਉਹਦਾ? ਮੰਨਿਆ ਵਾ ਵੀ ਜੇ ਹੁਣ ਉਹ ਇਹ ਕੰਮੀਂ ਪੈ ਗਏ ਆ, ਉਹਨਾਂ ਨੂੰ ਹਟਾਉਣ ਦਾ ਫਰਜ਼ ਤੇ ਸਾਡਾ ਹੀ ਆ ਨਾ।
ਨਹੀਂ, ਮੈਂ ਕਿਹਾ ਸੀ, ਸਾਰੀਆਂ ਗੱਲਾਂ ਉਹਦੇ ਨਾਲ ਕੀਤੀਆਂ ਨੇ, ਪਰ ਹੁਣ ਡੱਬਾ ਬਦੋ ਬਦੀ ਦੇ ਗਿਆ ਵਾ। ਰੁਪਿੰਦਰ, ਮੈਂ ਹੁਣ ਕੀ ਕਰਾਂ?
ਗੱਲਾਂ ਦੇ ਨਾਲ ਨਹੀਂ ਕੁਛ ਵੀ ਹੁੰਦਾ। ਤੁਸੀਂ ਚੱਜ ਨਾਲ ਸੁਣਾਉਣੀਆਂ ਸੀ। ਤੇ ਡੱਬਾ ਤੁਸੀਂ ਰੱਖਣਾ ਨਹੀਂ ਸੀ, ਫੇਰ ਉਹਨੂੰ ਪਤਾ ਲੱਗਣਾ ਸੀ ਵੀ ਹਾਂ ਵੀ ਮੈਂ ਨਹੀਂ ਵੜਿਆ ਹੈਗਾ।
ਸੁਣਾਈਆਂ ਨੇ। ਸੁਣਾਈਆਂ ਤੇ ਮੈਂ ਬੜੀਆਂ ਸੀ। ਮੈਂ ਕਿਹਾ ਤੂੰ ਸਾਡਾ ਤੇ ਕਿਤੇ ਪਤਾ ਲੈਣਾ ਛੱਡਿਆ, ਤੂੰ ਮੁੰਡੇ ਦਾ ਨਹੀਂ ਮੈਂ ਕਿਹਾ ਪਤਾ ਲਿਆ ਵੀ ਕਿੱਥੇ ਡਿੱਗਾ ਰਹਿੰਦਾ, ਕਿੱਥੇ ਪਿਆ ਰਹਿੰਦਾ ਵਾ।
ਉਹੋ ਹੀ ਚੱਲ ਭਰਾ ਦਾ ਹੀ ਪੁੱਛ ਲੈਂਦਾ।
ਆਹੋ।
ਚੱਲ ਸਾਡਾ ਤੇ ਨਹੀਂ ਸੀ।
ਕੀਤੀਆਂ ਤੇ ਬੜੀਆਂ ਨੇ ਮੈਂ।
ਮੰਮੀ, ਮੈਂ ਤੇ ਡੱਬਾ ਦੇਣ ਜਾਣਾ ਵਾ ਉਹਨਾਂ ਦਾ, ਠੀਕ ਵਾ ਨਾ? ਮੈਂ ਨਹੀਂ ਰੱਖਣਾ ਹੈਗਾ ਇਦਾਂ।
ਏਦਾਂ ਨਹੀਂ ਰੁਪਿੰਦਰ ਕਰੀਦਾ ਹੋਈਦਾ। ਮੇਰੀ ਗੱਲ ਸੁਣ ਪੁੱਤ, ਮਹਾਂ ਤੇ ਖੁਸ਼ੀਆਂ ਆਈਆਂ ਨੇ, ਫਿਰ ਉਹ ਕਹਿਣਗੇ ਵੀ ਜੇ ਮਹਾਂ ਸਾਡੇ ਘਰ ਖੁਸ਼ੀ ਆਈ ਹੈ ਤੇ ਏਦਾਂ ਕਾਂਡੀਆਂ ਲੜਾਈ ਪਾਉਣ ਡਈਆਂ।
ਮੰਮੀ, ਭਾਵੇਂ ਜੋ ਮਰਜ਼ੀ ਹੋਵੇ, ਠੀਕ ਵਾ ਨਾ? ਪਰ ਮੈਂ ਡੱਬਾ ਨਹੀਂ ਰੱਖਣਾ, ਮੈਂ ਦੇਣ ਜਾਣਾ ਵਾ।
ਚੱਲ ਮੇਰੀ ਕੋਈ ਗੱਲ ਨੀ, ਰਹਿਣ ਦੀ, ਐਵੇਂ ਨਹੀਂ ਏਦਾਂ ਕਰੀਦਾ ਹੋਈਦਾ। ਮਹਾਂ ਕਿਤੇ ਖੁਸ਼ੀ ਆਈ, ਮੇਰੀ ਗੱਲ ਸੁਣ, ਤੇਰੇ ਘਰ ਵੀ ਹਜੇ ਰੱਬ ਨੇ ਜੀ ਕੋਈ ਦਿੱਤਾ ਕੋਈ ਨਿਆਣਾ, ਤੇ ਚੱਲ ਲਾਗੇ ਵੀ ਨਹੀਂ ਕੋਈ ਰੌਣਕ, ਚੱਲ ਨਿਆਣਾ ਤੇ ਆਇਆ ਹੀ ਆ ਨਾ, ਇੰਨੀ ਖੁਸ਼ੀ ਆ ਗਈ ਹੈ ਸਾਨੂੰ।
ਤੁਹਾਨੂੰ ਚਾਅ ਹੋਊਗਾ।
ਚੱਲ ਕੋਈ ਗੱਲ ਨਹੀਂ, ਰੱਖ ਤੂੰ ਡੱਬਾ।
ਆਹੋ, ਮੈਂ ਤੇ ਮੰਮੀ ਡੱਬਾ ਵਾਪਸ ਕਰਕੇ ਆਉਣਾ ਵਾ, ਮੈਂ ਨਹੀਂ ਰੱਖਣਾ ਹੈਗਾ, ਠੀਕ ਵਾ ਨਾ?
ਉਹ ਤੇ ਏਦਾਂ ਨਹੀਂ ਕਰੀਦਾ ਹੋਈਦਾ, ਚੁੱਪ ਕਰਕੇ ਤੇ ਅੰਦਰ ਰੱਖ ਕੇ ਆ।
ਮੰਮੀ, ਐਵੇਂ ਏਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੋਈਦੀਆਂ।
ਮਹਾਂ ਕਿਤੇ ਖੁਸ਼ੀ ਆਈ ਉਹਨਾਂ ਦੇ ਘਰ ਤੇ ਤੂੰ ਰੌਲਾ ਪਾਉਣ ਡਈ ਆ।
ਆਈ ਹੈ ਤੇ ਆਈ, ਤੇ ਮੈਂ ਦੱਸ ਕੀ ਕਰਾਂ?
ਲੋਕਾਂ ਨੂੰ ਖੱਪ ਪਾ ਕੇ ਦੱਸਣੀ ਆ। ਚੱਲ ਅੰਦਰ ਰੱਖ ਮੇਰਾ ਪੁੱਤ ਡੱਬਾ, ਏਦਾਂ ਨਹੀਂ ਕਰੀਦਾ, ਅੰਦਰ ਰੱਖ।
ਕੋਈ ਗੱਲ ਨੀ। ਆਹ ਫੜੋ ਆਪਣਾ ਡੱਬਾ।
ਰੁਪਿੰਦਰ, ਆ ਕੀ ਅਕਲ ਹੋਈ ਭਲਾ?
ਅਸੀਂ ਨਹੀਂ ਖਾਂਦੇ ਡੱਬਾ ਤੁਹਾਡਾ, ਠੀਕ ਵਾ ਨਾ? ਨਹੀਂ, 3 ਮਹੀਨੇ ਹੋ ਗਏ ਆ, ਤੁਸੀਂ ਸਾਰ ਨਹੀਂ ਪੁੱਛੀ ਕਿਸੇ ਦੀ। ਤੁਸੀਂ ਮਰ ਗਏ ਆ ਕਿ ਹੈਗੇ ਆ ਕਿ ਨਹੀਂ ਹੈਗੇ, ਪੁੱਛਿਆ ਕਿਸੇ ਨੇ ਇੱਕ ਵਾਰ ਵੀ? ਹੁਣ ਤੁਸੀਂ ਡੱਬੇ ਘਲਾਉਂਦੇ ਫਿਰਦੇ ਆ।
ਤੇ ਦੱਸ ਡੱਬਾ ਘੱਲਣਾ ਨਹੀਂ ਸੀ? ਸੁੱਖ ਨਾਲ ਖੁਸ਼ੀ ਆਈ ਆ।
ਖੁਸ਼ੀਆਂ ਹੋਣਗੀਆਂ ਤੁਹਾਨੂੰ, ਸਾਨੂੰ ਕਾਹਦੀਆਂ ਵਾ? ਨਹੀਂ, ਸਾਡਾ ਘਰ ਉਜਾੜ ਕੇ ਰੱਖ ਦਿੱਤਾ ਤੁਸੀਂ ਸਾਰਿਆਂ ਜਣਿਆਂ ਰਲ ਮਿਲ ਕੇ। ਇੱਕ ਵਾਰ ਵੀ ਕਿਸੇ ਨੇ ਪੁੱਛਿਆ ਵਾ? ਭੈਣ ਹੀ ਦੋਵਾਂ ਭਰਾਵਾਂ ਦੀ ਸਾਰ ਲੈਂਦੀ, ਵੱਡੇ ਨੂੰ ਵੀ ਪੁੱਛਦੀ, ਨਿੱਕੇ ਨੂੰ ਵੀ ਪੁੱਛਦੀ। ਤੇਰੇ ਵਾਸਤੇ ਤਾਂ ਦੋਵੇਂ ਇੱਕੋ ਜਿਹੇ ਸੀ ਨਾ, ਪਰ ਤੁਸੀਂ ਉਹ ਕੰਮ ਨਹੀਂ ਕੀਤਾ। ਤੁਸੀਂ ਤਾਂ ਨਾ ਵਿਤਕਰਾ ਕਰਕੇ ਰੱਖ ਦਿੱਤਾ ਵਿੱਚ, ਪਰ ਇਹ ਕੰਮ ਚਾਹੀਦਾ ਨਹੀਂ ਸੀ। ਤੇ ਆਪਾਂ ਨਹੀਂ ਡੱਬਾ ਡਾਡਾ ਖਾਣਾ ਤੇ ਨਾ ਆਪਾਂ ਰੱਖਣਾ ਹੀ ਆ, ਰੱਖੋ ਤੁਸੀਂ ਆਪਣੇ ਕੋਲ ਹੀ। ਹੁਣ ਇਹ ਚੱਲਣਾ ਵਾ ਵੀ ਡੱਬਾ ਦੇ ਕੇ ਗਏ ਸੀ।
ਰੁਪਿੰਦਰ, ਤੇਰੀਆਂ ਇੰਨਾ ਕਰਤੂਤਾਂ ਨੇ ਨਾ ਮੈਨੂੰ ਪਛਾਣ ਕਰ ਦਿੱਤਾ ਵਾ, ਨਹੀਂ ਤੇ ਮੈਂ ਤੇ ਦੋਵਾਂ ਵੱਲ ਹੀ ਜਾਂਦੀ ਸੀ। ਤੂੰ ਆਪ ਹੀ ਸੋਚ ਕੇ ਵੇਖ, ਜਦੋਂ ਮੈਂ ਜਾਂਦੀ ਸੀ ਨਾ ਉਦੋਂ ਤੇਰਾ ਕਲੇਸ਼ ਹੁੰਦਾ ਸੀ। ਤੂੰ ਇਹੋ ਕਹਿੰਦੀ ਹੁੰਦੀ ਸੀ ਨਾ, ਸਾਡੇ ਘਰ ਨਾ ਆਇਆ ਕਰ, ਤੇਰੇ ਕਰਕੇ ਲੜਾਈ ਪੈਂਦੀ ਆ। ਤੇ ਜੇ ਹੁਣ ਮੈਂ ਜਾਣਾ ਛੱਡ ਦਿੱਤਾ ਵਾ, ਹੁਣ ਤੈਨੂੰ ਕਾਹਦੀ ਤੰਗੀ ਆ? ਇਹਨੂੰ ਵੀ ਨਖੱਤੇ ਨੂੰ ਬਥੇਰਾ ਵੱਢਿਆ ਸੀ ਵੀ ਨਾ ਜਾਈ ਡੱਬਾ ਲੈ ਕੇ, ਪਰ ਨਾ ਜੀ, ਇਹਨੂੰ ਤੇ ਬਸ ਮਾਂ ਦਾ ਤੇ ਭਰਾ ਭਰਜਾਈ ਦਾ ਹੇਜ ਹੀ ਬੜਾ ਆਉਂਦਾ ਵਾ। ਕਰੀਏ ਅਸੀਂ ਕੀ? ਤੇ ਬੇਇੱਜ਼ਤੀ ਮੁੜ ਕੇ ਸਾਡੀ ਕਰਵਾ ਕੇ ਰੱਖ ਦਿੰਦਾ ਵਾ ਇਹ।
ਸਿੰਮੀ, ਵੇਖ ਲੈ ਰੁਪਿੰਦਰ ਦਾ ਹਾਲ। ਮੈਂ ਇਹਨਾਂ ਨੂੰ ਮਨਾ ਕੀਤਾ ਸੀ ਕਿ ਨਾ ਡੱਬਾ ਦੇ ਕੇ ਆਇਓ, ਇਹ ਵੀ ਚੁੱਪ ਕਰਕੇ ਤੁਰ ਪਏ। ਮੈਨੂੰ ਪਹਿਲਾਂ ਪਤਾ ਸੀ ਉਹਨਾਂ ਨੇ ਨਹੀਂ ਰੱਖਣਾ ਡੱਬਾ, ਜਾਣ ਕੇ ਦੇ ਕੇ ਆਏ ਆ, ਹੁਣ ਲੜਨ ਆ ਗਈ ਆ।
ਦੀਦੀ, ਚੁੱਕ ਕੇ ਤੇ ਪੈਰਾਂ 'ਚ ਮਾਰਿਆ ਦੀਦੀ ਦੇ ਲਿਆ ਕੇ, ਤੇ ਵੇਖੋ ਕਿੱਦਾਂ ਡੇ ਬੋਲਣ, ਇੰਨੀਆਂ ਗੱਲਾਂ ਕਰਨ ਡੇ ਆ, ਕੋਈ ਹਿਸਾਬ ਨਹੀਂ। ਇਹਨਾਂ ਨੂੰ 3 ਮਹੀਨੇ ਹੋਏ ਆ ਗਰੀਬੀ ਆਈ ਨੂੰ ਤੇ ਤਾਂ ਇੰਨੇ ਔਖੇ ਹੋ ਗਏ ਆ। ਤੁਹਾਡੇ ਤੇ ਇੰਨਾ ਚਿਰ ਹੋ ਗਿਆ ਮਾੜਾ ਟਾਈਮ ਆਏ ਨੂੰ, ਉਦੋਂ ਨਹੀਂ ਇਹਨਾਂ ਨੂੰ ਕੋਈ ਗੱਲ ਆਈ।
ਉਹ ਨਹੀਂ ਨਾ ਸੋਚਦੇ, ਨਾ ਮੰਮੀ ਸੋਚਦੇ ਆ।
ਉਦੋਂ ਦੋਵੇਂ ਜਣੇ ਲੜਨ ਡੇ ਸੀ ਤੇ ਮੰਮੀ ਭੱਜੀ ਆਈ ਸੀ ਇੱਧਰ ਕਿ ਬਚਾ ਲਓ ਉਹਨੂੰ।
ਦੀਦੀ, ਜਦੋਂ ਕੋਈ ਗੱਲ ਹੁੰਦੀ ਸੀ ਭਾਜੀ ਭੱਜੇ ਜਾਂਦੇ ਰਹੇ ਆ, ਤੇ ਹੁਣ ਵੀ ਵੇਖ ਲਓ ਤੁਸੀਂ ਕਿੰਨੀ ਵਾਰੀ ਰੋਕਿਆ ਸੀ ਭਾਜੀ ਨੂੰ ਕਿ ਡੱਬਾ ਰਹਿਣ ਦਿਓ, ਤਾਂ ਵੀ ਭਾਜੀ ਦੇ ਆਏ ਆ ਤੇ ਤਾਂ ਵੀ ਕਿੰਨੀਆਂ ਗੱਲਾਂ ਕਰਨ ਡੇ ਆ।
ਸਿੰਮੀ, ਜੇ ਨਾ ਦਿੰਦੇ ਤੇ ਤਾਂ ਵੀ ਇਹਨਾਂ ਨੇ ਗੱਲਾਂ ਕਰਨੀਆਂ ਸੀ ਕਿ ਡੱਬਾ ਨਹੀਂ ਦੇ ਕੇ ਗਏ। ਚਲੋ ਇਹਨਾਂ ਨੂੰ ਖੁਸ਼ੀ ਸੀ, ਉਹਨਾਂ ਨੂੰ ਨਾ ਖੁਸ਼ੀ ਹੋਊਗੀ।
ਨਾਲ ਫਰਜ਼ ਤੇ ਉਹਨਾਂ ਦਾ ਬਣਦਾ ਸੀ, ਚੱਲ ਘਰ ਆਉਂਦੇ ਵਧਾਈ ਦਿੰਦੇ, ਨਹੀਂ ਹਸਪੀਟਲ ਜਾਣਾ, ਹੁਣ ਤੇ ਲਾਗੇ ਹੀ, ਹੁਣ ਹੀ ਆ ਜਾਂਦੇ।
ਇਹ 'ਤੇ ਮੈਨੂੰ ਆਸ ਨਹੀਂ ਹੈਗੀ ਤੇ ਮੰਮੀ ਵੀ ਨਹੀਂ ਵੇਖ ਲਾ ਆਏ।
ਚੱਲ ਦੀਦੀ, ਮੰਮੀ ਤੇ ਸਿਆਣੇ ਸੀ ਨਾ, ਮੰਮੀ ਰੋਕ ਲੈਂਦੇ ਕਿ ਡੱਬਾ ਰੱਖ ਲੈਂਦੇ ਆ, ਚੱਲ ਦੇ ਹੀ ਗਏ ਆ ਤਾਂ ਆਪਾਂ ਰੱਖ ਲੈਂਦੇ ਆ, ਉਹਨਾਂ ਨੂੰ ਕੀ ਲੋੜ ਸੀ ਇੱਥੇ ਆਣ ਕੇ ਸੁੱਟਣ ਦੀ।
ਸਿੰਮੀ, ਜੇ ਇੰਨੀ ਅਕਲ ਹੁੰਦੀ ਤੇ ਡੱਬਾ ਰੱਖ ਦੇ ਨਾ। ਚੱਲ ਕੋਈ ਗੱਲ ਨਹੀਂ, ਜਾ ਤੂੰ ਵੇਖ, ਦੀਦੀ ਵੀ ਡੇ ਆ ਬੋਲਣ, ਐਵੇਂ ਕਿਤੇ ਜ਼ਿਆਦਾ ਨਾ ਲੜ ਪੈਣ।
ਨਹੀਂ ਨਹੀਂ ਦੀਦੀ, ਉਦਾਂ ਦੀਦੀ ਸਿਆਣੇ ਆ, ਇੱਡੀ ਗੱਲ ਹੈ ਨਹੀਂ ਆ ਕਿ ਲੜ ਪੈਣਗੇ।
ਤੇ ਨਹੀਂ, ਤੁਸੀਂ ਜਾਣ ਕੇ ਘੱਲਿਆ ਵਾ ਉਹਨੂੰ? ਤੁਸੀਂ ਕਿਉਂ ਘੱਲਿਆ? ਬੇਇੱਜ਼ਤੀ ਤੇ ਜਾਣ ਕੇ ਕਰਵਾਈ ਉਹਨੇ। ਜਦੋਂ ਕੋਈ ਕੂਣ ਬੋਲਣ ਨਹੀਂ, ਕੋਈ ਲੈਣ ਦੇਣ ਨਹੀਂ, ਤੇ ਫਿਰ ਕੀ ਕਰਨਾ ਆ ਡੱਬਾ ਦੇਣ?
ਨਹੀਂ, ਉਹ ਤੇ ਫੇਰ ਵੀ ਆਪਣੇ ਸਮਝਦਾ ਵਾ, ਆਪਣੇ ਸਮਝ ਕੇ ਗਿਆ ਸੀ। ਤੁਸੀਂ ਬਸ ਝਾੜ ਝਾੜ ਕੇ ਮਾਰਦੇ ਹੀ ਹੋ।
ਉਹ ਚੰਗਾ ਠੀਕ ਵਾ ਦੀਦੀ, ਪਰ ਹੁਣ ਤੁਹਾਡਾ ਵੀ ਪਤਾ ਲੱਗ ਗਿਆ ਵਾ ਵੀ ਤੁਸੀਂ ਨਾ ਕਿੱਧਰ ਦੀ ਗੱਲ ਕਰਦੇ ਤੇ ਕਿੱਧਰ ਦੀ ਨਹੀਂ। ਅਸੀਂ ਤਾਂ ਭਾਵੇਂ ਮਰ ਜਾਈਏ, ਭਾਵੇਂ ਰਹਿ ਜਾਈਏ, ਤੁਹਾਨੂੰ ਕੋਈ ਫਰਕ ਨਹੀਂ ਪੈਂਦਾ ਹਨਾ।
ਤੈਨੂੰ ਤੇ ਸ਼ੁਰੂ ਤੋਂ ਹੀ ਇਹੋ ਹੀ ਰੋਣਾ ਰਿਹਾ ਬਸ ਵੀ ਤੂੰ ਉਹਨਾਂ ਵੱਲ ਦੀ ਆ। ਨਹੀਂ, ਜਿਹੜਾ ਸੱਚਾ ਵਾ ਗੱਲ ਉਹਦੇ ਵੱਲ ਦੀ ਕਰਨੀ ਆ, ਤੇਰੇ ਵੱਲ ਦੀ ਮੈਂ ਕਿੱਦਾਂ ਕਰਦਾ? ਹਰ ਵੇਲੇ ਤੇ ਤੂੰ ਝੂਠੀ ਹੁੰਨੀ ਆ।
ਉਹ ਚਲੋ ਠੀਕ ਵਾ, ਲੱਗ ਗਿਆ ਮੈਨੂੰ ਪਤਾ ਹੁਣ। ਕੋਈ ਗੱਲ ਨਹੀਂ, ਰੱਖੋ ਸਾਂਭੋ ਆਪਣਾ ਡੱਬਾ, ਆਪਾਂ ਨਹੀਂ ਲੈਂਦੇ।
ਨਾ ਲੈ, ਨਾ ਲਏਂਗੀ ਤੇ ਫਿਰ ਕੀ ਆ? ਬਥੇਰੇ ਜਾਣੇ ਉਹਨੂੰ ਸਾਂਭਣ ਵਾਲੇ ਤੇ ਬਥੇਰੇ ਜਾਣੇ ਉਹਨੂੰ ਵੇਖਣ ਵਾਲੇ।
ਆਹੋ ਬਥੇਰੇ ਆ, ਮੈਨੂੰ ਕਿਹੜਾ ਪਤਾ ਨਹੀਂ ਲੱਗਣ ਦੇ ਆ। ਚਲੋ ਕੋਈ ਗੱਲ ਨਹੀਂ, ਸਾਂਭੋ।
ਤੇ ਸਾਂਭਣ ਹੀ ਡਏ ਆ, ਤੈਨੂੰ ਕਿਹਾ ਤੇ ਨਹੀਂ ਆ ਕੇ ਸਾਂਭ।
ਨਾ ਚਲੋ ਠੀਕ ਵਾ।
ਉਹੋ ਜਿਹਾ ਇਹ ਆ ਜਿਹੜਾ ਲੈ ਕੇ ਤੇ ਤੁਰ ਪਿਆ ਵਾ, ਇਹਨੂੰ ਆ ਲੈਂਦੇ, ਇਹਨੂੰ ਤੇ ਮੈਂ ਦੱਸਦੀ ਆ ਨਾ ਵੀ ਤੂੰ ਕੀ ਲੈਣ ਗਿਆ ਸੀ ਉੱਥੇ। ਚੰਗਾ ਭਲਾ ਪਤਾ ਇਹਦਾ ਸਗਾਤ ਦਾ ਵੀ ਇਹ ਜਿੰਨੇ ਕ ਮਾਦੇ ਦੀ ਮਾਲਕ ਹੈਗੀ ਆ, ਉਸੇ ਵੇਲੇ ਕਿੱਦਾਂ ਸੁੱਟ ਕੇ ਗਈ ਆ ਡੱਬਾ। ਐਡੀ ਸਗਾਤ ਵਾ ਨਾ, ਵੇਖ ਕੇ ਤੇ ਸੜ ਹੀ ਗਈ ਆ। ਲੈ ਵੀ ਆ ਵੇਖ ਲੈ ਸੰਦੀਪ, ਕੀ ਕਰਤੂਤ ਕਰਕੇ ਗਈ ਆ ਇਹ।
ਦੀਦੀ, ਮੈਂ ਤੇ ਇਹਨਾਂ ਨੂੰ ਮਨਾ ਕੀਤਾ ਸੀ ਕਿ ਨਾ ਡੱਬਾ ਦੇ ਕੇ ਆਓ ਤੇ ਇਹ ਵੀ ਚੱਲ ਗਏ ਮੂੰਹ ਚੁੱਕ ਕੇ।
ਨਹੀਂ, ਉਹਨੇ ਤੇ ਇਹ ਸੋਚਿਆ ਸੀ ਵੀ ਚੱਲ ਆਪਣੇ ਆ ਤੇ ਸੰਦੀਪ ਡੱਬਾ ਦੇਣਾ ਬਣਦਾ ਵੀ ਸੀ। ਹੁਣ ਤੇ ਇਹ ਮੋੜ ਗਈ ਆ ਨਾ, ਕੱਲ ਨੂੰ ਇਹਨੇ ਲੋਕਾਂ ਨੂੰ ਕਹਿੰਦੀ ਫਿਰਨਾ ਸੀ ਵੀ ਸਾਨੂੰ ਕਿਹੜਾ ਡੱਬਾ ਦਿੱਤਾ ਵਾ, ਸਾਨੂੰ ਕਿਹੜਾ ਇਹਨਾਂ ਨੇ ਮੂੰਹ ਮਿੱਠਾ ਕਰਾਇਆ ਵਾ, ਐਦਾਂ ਇਹਨੇ ਕਹਿਣਾ ਸੀ ਲੋਕਾਂ ਨੂੰ।
ਫਿਰ ਇਹਨਾਂ ਨੇ ਦੂਜੇ ਪਾਸੇ ਹੋ ਜਾਣਾ ਸੀ। ਕੀ ਕਰ ਸਕਦੇ ਹੁਣ ਦੀਦੀ, ਇਹਨੂੰ ਤਾਂ ਕਿਤੇ ਮਾਸਾ ਜਿੰਨੀ ਕਦਰ ਨਹੀਂ ਹੈਗੀ ਚੀਜ਼ ਦੀ। ਕਿੱਦਾਂ ਸੁੱਟ ਕੇ ਗਈ ਤੁਹਾਡੇ ਪੈਰਾਂ 'ਚ। ਕਮ ਸੇ ਕਮ ਡੱਬਾ ਹੀ ਰੱਖ ਲੈਂਦੇ ਜੇ ਨਹੀਂ ਵਧਾਈ ਦੇਣ ਆਉਣਾ ਤੇ।
ਸੰਦੀਪ, ਪੈਰਾਂ 'ਚ ਮਾਰਨ ਦੀ ਕੀ ਲੋੜ ਸੀ? ਜਦੋਂ ਉਹ ਡੱਬਾ ਦੇਣ ਗਿਆ ਸੀ ਉਦੋਂ ਹੀ ਨਾ ਰੱਖਦੀ, ਉਹਨੂੰ ਕਹਿ ਦਿੰਦੀ ਵੀ ਭਾਜੀ ਅਸੀਂ ਡੱਬਾ ਨੀਗਾ ਰੱਖਣਾ ਹੈਗਾ, ਤੁਸੀਂ ਲੈ ਜਾਓ। ਐਦਾਂ ਕਰਨ ਦੀ ਕੀ ਲੋੜ ਸੀ ਭਲਾ? ਬਾਕੀ ਨਾ ਸਭ ਤੋਂ ਵੱਧ ਗੁੱਸਾ ਤੇ ਮੈਨੂੰ ਨਾ ਮੰਮੀ ਤੇ ਆ।
ਵੀ ਦੱਸ, ਤੈਨੂੰ ਅਕਲ ਹੈ ਨੀ ਗੀ ਮਾੜੀ ਮੋਟੀ ਵੀ ਤੂੰ ਹੀ ਰੱਖ ਲਾ, ਤੇਰਾ ਵੀ ਪੋਤਾ ਵਾ।
ਜੇ ਦੀਦੀ ਪੋਤੇ ਨਾਲ ਪਿਆਰ ਹੁੰਦਾ ਤੇ ਆਉਂਦੇ ਨਾ ਵੇਖਣ, ਵਧਾਈ ਨਾ ਦਿੰਦੇ? ਉਹਦੇ ਨਾਲ ਨਹੀਂ ਤੁਰੇ ਤੇ ਉਹਨਾਂ ਨੇ ਵਧਾਈ ਦੇਣ ਕੀ ਆਉਣਾ ਸੀ?
ਮਾਸੀ ਦਾ ਨਾ ਦੀਦੀ ਸ਼ੁਰੂ ਤੋਂ ਸੁਭਾਅ ਇਦਾਂ ਦਾ ਹੀ ਰਿਹਾ ਵਾ। ਚੱਲ ਹੁਣ ਤੇ ਖੁਸ਼ੀ ਦਾ ਟਾਈਮ ਹੀ, ਹੁਣ ਹੀ ਆ ਜਾਂਦੇ, ਕਿਹੜੀ ਏਡੀ ਕੋਈ ਗੱਲ ਹੋ ਗਈ ਸੀ? ਘਰਾਂ 'ਚ ਤੇ ਲੜਾਈਆਂ ਹੁੰਦੀਆਂ ਹੀ ਰਹਿੰਦੀਆਂ ਵਾ। ਮਾਸੀ ਨੇ ਨਾ ਇਹਨਾਂ ਨੂੰ ਤਾਂ ਓਪਰਾ ਹੀ ਕਰ ਸੁੱਟਿਆ ਵਾ।
ਸਿੰਮੀ, ਉਹਨੇ ਤੇ ਸਮਝਿਆ ਹੀ ਨਹੀਂ ਸ਼ੁਰੂ ਤੋਂ ਵੀ ਇਹ ਵੀ ਹੈਗਾ ਵਾ। ਮੈਂ ਤੇ ਬਥੇਰੀਆਂ ਮੱਥੇ ਦੀਆਂ ਠੀਕਰਾਂ ਭੰਨ ਲੀਆਂ ਉਹਦੇ ਨਾਲ ਵੀ ਚੱਲ ਉਹਨੂੰ ਵੀ ਆਪਣਾ ਸਮਝ ਕਿਤੇ, ਪਰ ਉਹ ਸਮਝਦੀ ਨਹੀਂ ਆ। ਜੇ ਸੱਚ ਪੁੱਛੇ ਨਾ ਤੇ ਮੇਰਾ ਤੇ ਹੁਣ ਨਾ ਮੰਮੀ ਵੱਲ ਵੀ ਜਾਣ ਨੂੰ ਜੀ ਨਹੀਂ ਕਰਦਾ ਹੈਗਾ।
ਤੇ ਜੀ ਕਿੱਥੋਂ ਕਰਨਾ ਦੀਦੀ, ਜਦੋਂ ਇੱਦਾਂ ਕਰਨ ਡੇ ਆ, ਇੱਕ ਨਾ ਇੰਨਾ ਪਿਆਰ ਤੇ ਇੱਕ ਨਾ ਇੰਨਾ ਮਾੜਾ ਸਲੂਕ ਕਰਨ ਡੇ ਆ, ਤੇ ਕਿਹਦਾ ਜੀ ਕਰਦਾ ਉੱਧਰ ਜਾਣ ਨੂੰ ਫਿਰ?
ਤੇ ਉਹ ਕਿਹੜਾ ਕਹਿੰਦੀ ਆ ਵੀ ਉਹਨੂੰ ਚੰਗਾ ਸਮਝਦੇ ਆ, ਉਹ ਤੇ ਕਹਿੰਦੀ ਵੀ ਇਹਦਾ ਹੀ ਸੋਚਦੇ ਆ ਬਸ। ਫਿਰ ਵੀ ਉਹ ਇੰਨੀ ਗੱਲ ਕਹਿ ਗਈ ਅਗਲੀ। ਚੱਲ ਕੋਈ ਨਹੀਂ, ਜੋ ਵੀ ਹੋਇਆ ਨਾ ਚੰਗਾ ਹੀ ਹੋਇਆ ਵਾ। ਸਿੰਮੀ, ਆ ਤੂੰ ਰੱਖ ਦੀ ਮੁੜ ਕੇ ਫਰਿੱਜ 'ਚ, ਤੇ ਮੈਂ ਉਹ ਥੋੜਾ ਜਿਹਾ ਝਾੜੂ ਰਹਿ ਗਿਆ, ਮੈਂ ਲਾ ਹੀ ਆਵਾਂ।
ਚਲੋ ਠੀਕ ਆ ਦੀਦੀ।
ਰੁਪਿੰਦਰ, ਦੇ ਆਈ ਆ ਵਧਾਈ?
ਆਹੋ, ਦੇ ਆਈ ਆ ਵਧਾਈ। ਮੈਂ ਕਾਹਦੀ ਵਧਾਈ ਦੇਣੀ ਉਹਨਾਂ ਨੂੰ?
ਕਾਦੀ ਦੇਣੀ ਸੀ?
ਮੈਂ ਨਹੀਂ ਕੋਈ ਵੀ ਵਧਾਈ ਦਿੱਤੀ, ਨਾਲੇ ਮੇਰੀ ਵਧਾਈ ਕਾਹਦੀ ਬਣਦੀ ਆ?
ਲੈ, ਤਾਈ ਲੱਗਣੀ ਆ, ਵਧਾਈ ਕਿਉਂ ਨਹੀਂ ਬਣਦੀ?
ਡੱਬਾ ਦੇਣ ਆਇਆ ਸੀ ਦਲਜੀਤ।
ਅੱਛਾ।
ਤੇ ਮੰਮੀ ਕਿਤੇ ਬੈਠੇ ਸੀ ਬਾਹਰ ਤੇ ਆ ਕੇ ਤੇ ਡੱਬਾ ਫੜਾ ਗਿਆ ਵੀ ਲੈ ਇਹ ਮੰਮੀ, ਆ ਲੋ ਡੱਬਾ, ਇਹ ਮੁੰਡੇ ਦੀ ਵਧਾਈ ਆ ਇਹ।
ਅੱਛਾ, ਤੂੰ ਰੱਖ ਲਿਆ ਫਿਰ ਡੱਬਾ? ਕਾਹਦਾ ਡੱਬਾ ਆਇਆ ਸੀ ਫਿਰ?
ਆਹੋ, ਰੱਖ ਲਿਆ ਇੱਥੇ। ਮੈਂ ਡੱਬਾ ਕਾਹਲੀ ਰੱਖਣਾ ਸੀ ਉਹਦਾ? ਮੈਂ ਤੇ ਕਦੇ ਵੀ ਨਾ ਰੱਖਾਂ। ਮੰਮੀ ਨੇ ਮੈਨੂੰ ਫੜਾਇਆ ਜਾ ਕੇ ਅੰਦਰ ਵੀ ਲੈ ਰੁਪਿੰਦਰ, ਆਹ ਡੱਬਾ ਰੱਖ ਲੈ, ਦਲਜੀਤ ਦੇ ਕੇ ਗਿਆ। ਮੈਂ ਕਿਹਾ ਮੈਂ ਤੇ ਕਦੇ ਵੀ ਨਾ ਰੱਖਾਂ, ਜਦੋਂ ਅਗਲੇ ਨੇ ਸਾਡੀ ਸਾਰ ਨਹੀਂ ਪੁੱਛੀ, ਇੰਨਾ ਔਖਾ ਆਪਾਂ ਟਾਈਮ ਕੱਢਿਆ ਵਾ, ਹੁਣ ਇਹ ਡੱਬੇ ਦਿੰਦਾ ਫਿਰਦਾ ਵਾ। ਉਹੀ ਮੁੜ ਕੇ ਆਈ ਆ, ਮੈਂ ਤਾਂ ਕਦੇ ਵੀ ਨਾ ਰੱਖਦੀ। ਦਲਜਿੰਦਰ ਦੇ ਹੀ ਝਾੜੂ ਮਾਰਨ।
ਅੱਛਾ।
ਤੇ ਡੱਬਾ ਮੈਂ ਚੁੱਕ ਕੇ ਮਾਰਿਆ ਉਹਦੇ ਪੈਰਾਂ ਦੇ ਵਿੱਚ। ਮੈਂ ਕਿਹਾ ਆ ਲੈ ਫੜ। ਮੈਂ ਕਿਹਾ ਤੁਸੀਂ ਘਲਾਇਆ ਨਾ।
ਪਹਿਲੀ ਵਾਰੀ ਤੂੰ ਕੰਮ ਕੀਤਾ ਚੰਗਾ।
ਘਲਾ ਕੇ ਉਹਨੂੰ ਤੇ ਆਪ ਚੰਗੀਆਂ ਬਣਦੀਆਂ ਫਿਰਦੀਆਂ ਘਰ। ਮੈਂ ਕਿਹਾ ਅਸੀਂ ਨੀ ਡੱਬਾ ਡਾਡਾ ਖਾਂਦੇ, ਉਦਾਂ ਹੀ ਚੰਗੇ ਆ।
ਬਹੁਤ ਵਧੀਆ ਕਰਕੇ ਆਈ ਆ ਰੁਪਿੰਦਰ।
ਦੀਦੀ, ਤੁਹਾਨੂੰ ਕੀ ਪਤਾ ਵਾ, ਡੱਬਾ ਸੌਖਾ ਥੋੜਾ ਮੋੜਿਆ ਜਾਂਦਾ ਵਾ। ਪਰ ਇਹ ਆ ਕਿ ਬੰਦਾ ਪਿਆਰ ਨਾਲ ਰਵੇ ਪਹਿਲਾਂ। 3 ਮਹੀਨੇ ਹੋ ਗਏ ਆ, ਭਰਾ ਇਹਦਾ ਗੋਡੇ ਗੋਡੇ ਕਦੀ ਕਿਤੇ ਡਿੱਗ ਜਾਂਦਾ, ਕਦੀ ਕਿਤੇ ਡਿੱਗ ਜਾਂਦਾ। ਇਹਨੇ ਇੱਕ ਵਾਰ ਕਿਤੇ ਆ ਕੇ ਨਹੀਂ ਪੁੱਛਿਆ ਹੈਗਾ ਵੀ ਚਾਹੇ ਪਰ ਗੱਲ ਗਲਤ ਵਾ ਨਾ।
ਉਹਨਾਂ ਨੂੰ ਕੀ ਲੋੜ ਆ ਪੁੱਛਣ ਦੀ?
ਹੁਣ ਸਾਨੂੰ ਕਿੱਦਾਂ ਚਾਅ ਚੜੇ ਫਿਰ, ਜਦੋਂ ਇਹਨਾਂ ਨੂੰ ਸਾਡੇ ਘਰ ਦਾ ਕੋਈ ਹੈ ਨਹੀਂ ਆ।
ਆਹੋ, ਇਹ ਤਾਂ ਗੱਲ ਸਹੀ ਤੇਰੀ। ਆਹੋ।
ਇਹ ਤੇ ਚਾਹੁੰਦੇ ਆ ਵੀ ਇਹ ਸਗੋਂ ਮਰ ਮੁੱਕ ਜਾਣ ਤੇ ਸਾਰਾ ਕੁਝ ਸਾਨੂੰ ਮਿਲ ਜੇ। ਇਹ ਕੰਮ ਚਾਹੁੰਦੇ ਆ ਇਹ।
ਰੁਪਿੰਦਰ, ਲੈ ਹੀ ਲਿਆ ਉਹਨਾਂ ਨੇ ਸਭ ਕੁਝ, ਹੁਣ ਤੁਹਾਡੇ ਕੋਲ ਰਹਿ ਕੀ ਗਿਆ ਵਾ? ਸਭ ਕੁਝ ਤਾਂ ਲੈ ਲਿਆ ਹੁਣ ਅਗਲਾ, ਮਸ਼ੀਨਾਂ ਲੈ ਲਈਆਂ ਉਹਨਾਂ ਨੇ, ਹੈ ਲੜਾਈ ਤੁਹਾਡੇ ਘਰ ਪੈ ਗਈ, ਨਸ਼ੇ ਤੁਹਾਡੇ ਘਰ ਆ ਗਏ ਆ, ਹੈ ਉਹ ਤੇ ਹੋ ਗਿਆ ਨਾ ਤਗੜਾ, ਤੁਸੀਂ ਰਹਿ ਗਏ ਇਦਾਂ ਦੇ ਇਦਾਂ ਹੀ।
ਦੀਦੀ, ਤੁਸੀਂ ਵੀ ਸਾਨੂੰ ਗੱਲਾਂ ਡਏ ਆ ਕਰਨ। ਇਹ ਰੱਬ ਦੇ ਹੱਥ ਵਸ ਵਾ।
ਜਿਹਨੂੰ ਰੱਬ ਨੇ ਜੀ ਦੇਣਾ ਉਹਨੂੰ ਦੇ ਹੀ ਦੇਣਾ ਵਾ, ਜਿਹਨੂੰ ਨਹੀਂ ਦੇਣਾ ਉਹਨੂੰ ਨਹੀਂ ਦੇਣਾ। ਤੇ ਚਲੋ ਕੋਈ ਗੱਲ ਨਹੀਂ ਆ, ਜੇ ਉਹਨਾਂ ਘਰ ਖੁਸ਼ੀ ਆਈ ਆ ਤੇ ਰੱਬ ਕਿਤੇ ਸਾਡੀ ਵੀ ਤੇ ਸੁਣੂਗਾ ਹੀ, ਐਡੀ ਕੋਈ ਗੱਲ ਨਹੀਂ ਗੀ ਹੈਗੀ। ਤੇ ਕੋਈ ਨਹੀਂ, ਜੇ ਇਹ ਸਾਡੇ ਨਾਲ ਇਦਾਂ ਡਏ ਆ ਨਾ ਕਰਨ, ਤੇ ਕੋਈ ਨਹੀਂ ਇਹਨਾਂ ਨਾਲ ਵੀ ਹੋ ਜਾਊਗੀ। ਹੁਣ ਨਾ ਹੋਣਗੀਆਂ, ਹੋਰ 2 ਸਾਲਾਂ ਨੂੰ ਹੋ ਜਾਣਗੀਆਂ।
ਨਹੀਂ, ਤੂੰ ਖੁਸ਼ ਵਾ ਉਹਨਾਂ ਦੇ ਨਿਆਣੇ ਹੋਣ ਤੇ?
ਉਹ ਖੁਸ਼ ਖੁਸ਼ ਕਾਹਦੇ ਹੋਣਾ ਵਾ ਦੀਦੀ, ਪਰ ਕੀ ਕਰਨਾ ਹੁਣ, ਹੁਣ ਕਰਦੇ ਕੁਛ ਨਹੀਂ ਨਾ ਸਕਦੇ।
ਮੈਂ ਤੇ ਨਹੀਂ ਉਹ ਖੁਸ਼ ਮਾਸਾ ਵੀ।
ਚਲੋ ਕੋਈ ਗੱਲ ਨਹੀਂ, ਕਰਦੇ ਰਹਿਣ ਜੋ ਕਰਨਾ ਵਾ। ਮੈਂ ਤਾਂ ਨਾ ਹੁਣ ਉਧਰ ਜਾਣਾ ਵਾ ਤੇ ਨਾ ਇੱਧਰ ਆਉਣ ਦੇਣਾ ਉਹਨਾਂ ਨੂੰ, ਸਿੱਧੀ ਗੱਲ ਵਾ।
ਪਿੰਦਰ, ਵੇਖ ਲੈ ਸੰਦੀਪ ਦੀ ਕਿਸਮਤ ਕਿੰਨੀ ਤੇਜ਼ ਵਾ, ਹੈਂ, ਰੱਬ ਨੇ ਉਹਨੂੰ ਪੁੱਤ ਦੇ ਦਿੱਤਾ ਵਾ। ਤੇ ਅਸੀਂ ਇੰਨਾ ਕੁਛ ਕੀਤਾ ਪਰ ਸਾਡੇ ਕੋਲ ਕੁਛ ਨਹੀਂ ਹੋਇਆ।
ਚੱਲ ਕੋਈ ਗੱਲ ਨਹੀਂ, ਜੋ ਕਰਦੇ ਕਰਦੇ ਰਹਿਣ ਦੋ ਉਹਨਾਂ ਨੂੰ, ਸਾਡੇ ਹੱਥ ਵੱਸ ਤੇ ਹੁਣ ਕੁੱਖ ਵੀ ਨਹੀਂ ਆ। ਤੇ ਮੈਂ ਤਾਂ ਨੀਗਾ ਉਧਰ ਜਾਣਾ, ਸਿੱਧੀ ਗੱਲ ਵਾ। ਨਾਕਾ ਦਿੱਕਾ ਹੀ ਮੁਕਾ ਦੇਣਾ ਉਹਨਾਂ ਦੇ ਨਾਲ, ਜਿੱਦਾਂ ਦਾ ਉਹਨਾਂ ਦਾ ਕੰਮ ਵਾ।
ਮੈਂ ਤੈਨੂੰ ਨਾ ਇੱਕ ਗੱਲ ਦੱਸਣੀ ਆ, ਸਕੀਮ ਲਾਈਏ ਇੱਕ ਹੋਰ। ਜੇ ਅਸੀਂ ਸੰਦੀਪ ਨਾਲ ਨਹੀਂ ਨਾ ਕੁਛ ਕਰ ਸਕੀਆਂ ਤੇ ਨਿਆਣੇ ਨਾਲ ਕਰੀਏ।
ਚੱਲ ਵੇਖ ਲਓ, ਮੈਨੂੰ ਨੀਗਾ ਪਤਾ ਹੈਗਾ, ਜੋ ਵੀ ਕਰਨਾ ਨਾ ਤੁਸੀਂ ਕਰਨਾ ਵਾ, ਮੇਰਾ ਦਿਮਾਗ ਨੀਗਾ ਕੰਮ ਕਰਨ ਡਿਆ।
ਆਹੋ, ਤੁਹਾਡਾ ਦਿਮਾਗ ਕਿੱਥੋਂ ਕਰਨਾ, ਤੁਸੀਂ ਮੇਰੇ ਸਿਰ ਤੇ ਸੁੱਟਿਆ ਕਰੋ ਸਾਰੀ ਗੱਲ।
ਦੀਦੀ, ਗੱਲ ਪਤਾ ਨਾ ਕੀ ਆ, ਪਰੇਸ਼ਾਨੀ ਬੜੀ ਹੁੰਦੀ ਆ ਏਦਾਂ, ਫਿਰ ਕੀ ਬੰਦਾ ਕਰੇ। ਏਦਾਂ ਕਰੋ, ਹੁਣ ਜਿਹੜੀ ਵੀ ਗੱਲਬਾਤ ਹੋਊਗੀ ਨਾ, ਤੁਸੀਂ ਮੈਨੂੰ ਦੱਸ ਦਿਓ, ਠੀਕ ਵਾ ਨਾ?
ਕੋਈ ਨਹੀਂ, ਫਿਰ ਦੱਸਾਂਗੀ ਮੈਂ ਤੈਨੂੰ।
ਆਹੋ, ਤੇ ਚਲੋ ਠੀਕ ਆ, ਮੈਂ ਚੱਲੀ ਆ ਘਰ ਹੁਣ, ਤੇ ਦੱਸ ਦਿਓ ਜਿਹੜੀ ਵੀ ਸਕੀਮ ਹੋਊਗੀ, ਕੋਈ ਗੱਲ ਨਹੀਂ, ਫਿਰ ਕਰ ਲਾਂਗੇ, ਹੈਂ।
ਚੱਲ ਠੀਕ ਆ, ਕੋਈ ਨਹੀਂ, ਦੱਸ ਦਾਂਗੀ।
ਆਹੋ।
ਮੈਂ ਲਾ ਲਾਂ ਝਾੜੂ।
ਪਤਾ ਨਾ ਏਦਾਂ ਮਨ ਪਰੇਸ਼ਾਨ ਹੋ ਜਾਂਦਾ ਵਾ। ਇਹ ਤੇ ਆਪਣੇ ਘਰ ਚੰਗੇ ਆ।
ਤੇ ਫਿਰ ਕੀ ਬੰਦਾ ਕਰਨਾ?
ਤੇ ਕਪੱਤ ਤੇ ਹੁਣ ਇਹਨਾਂ ਸਾਡੇ ਘਰ ਪਾ ਕੇ ਰੱਖਤਾ ਨਾ। ਹੁਣ ਜੇ ਉਹ ਹਲੇ ਆਏ, ਉਹਨਾਂ ਹਲੇ ਪਤਾ ਨਹੀਂ ਕੀ ਕਹਿਣਾ ਵਾ। ਚਲੋ ਕੋਈ ਗੱਲ ਨਹੀਂ ਆ, ਦੱਸ ਦਿਓ ਫਿਰ ਜਿੱਦਾਂ ਵੀ ਹੋਊਗਾ।
ਕੋਈ ਨਹੀਂ, ਤੈਨੂੰ ਮੈਂ ਦੱਸਾਂਗੀ ਫਿਰ।
ਆਹੋ। ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਆਪਣਾ?
ਹਾਂ, ਠੀਕ ਆ ਆਪਣਾ ਵੀ।
ਹੋਰ ਕੀ ਬਣਦਿਆ?
ਬਣਨਾ ਕੀ ਆ, ਬਸ ਵਿਹਲੇ।
ਠੀਕ ਠੀਕ ਆ, ਚਲੋ ਵਧੀਆ ਆ। ਮਾਸੀ ਜੀ, ਤੁਸੀਂ ਵਿਚਾਰੇ ਇਕੱਲੇ ਆ ਘਰ, ਤੇ ਦਲਜਿੰਦਰ ਨੂੰ ਇੰਨੀ ਸ਼ਰਮ ਨਹੀਂ ਆਉਂਦੀ, ਮੈਂ ਕਿੱਦਣ ਦੀ ਆ ਕੇ ਇੱਥੇ ਬੈਠੀ ਆ ਤੇ ਬੰਦਾ ਘਰ ਹੀ ਚੱਲ ਜੇ।
ਇਹ ਤੇ ਹੁਣ ਦਲਜਿੰਦਰ ਸੋਚੇ ਤੇ ਫੇਰ ਹੀ ਆ ਨਾ।
ਆਹੋ, ਨਹੀਂ ਉਹ ਤੇ ਹੈ ਹੀ ਆ ਚਲੋ, ਪਰ ਫਿਰ ਵੀ ਨਾ ਇਹਨੂੰ ਜਾਣਾ ਚਾਹੀਦਾ ਵਾ ਇੱਥੋਂ। ਹੁਣ ਤੁਹਾਡੇ ਕੋਲ ਕਿੰਨੇ ਕੁ ਦਿਨ ਰੋਟੀਆਂ ਪੱਕਦੀਆਂ ਵਾ ਇਕੱਲਿਆਂ ਕੋਲ?
ਨਹੀਂ ਪੱਕਦੀਆਂ।
ਤੇ ਮੈਂ ਨਾ ਉਹ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂਜੀ।
ਉਹ ਪੈਸੇ ਹੀ ਜਿਹੜੇ ਇਹਨੇ ਲੱਖ ਰੁਪਈਆ ਖੜਿਆ ਸੀ ਦਲਜਿੰਦਰ ਨੇ ਸਾਡੇ ਕੋਲੋਂ।
ਹਾਂਜੀ।
ਉਹ ਪਹੁੰਚਾਤਾ ਸੀ ਇਹਨੇ ਘਰ?
ਪਹੁੰਚਾਇਆ ਤੇ ਭੈਣੇ ਹੈਗਾ ਸੀ, ਮੈਂ ਤੇ ਲਏ ਸੀ ਇਹਦੇ ਕੋਲ।
ਅੱਛਾ।
ਤੇ ਇਹਨੇ, ਮੈਂ ਬਾਰੀ 'ਚ ਰੱਖੇ ਸੀ ਤੇ ਮੈਨੂੰ ਆਂਹਦੀ ਵੀ ਤੂੰ ਮਾਸੀ ਨੂੰ ਪੈਸੇ ਦੇ ਆਈ, ਮੈਂ ਕਿਹਾ ਦੇ ਆਈ ਆਂ।
ਅੱਛਾ।
ਇਹਨੇ ਮੇਰੀ ਬਾਰੀ ਖੋਲ ਕੇ ਤੇ ਪੈਸੇ ਕੱਢ ਲਏ ਇਹਨੇ।
ਹਾਂ।
ਤੇ ਇਹਨੇ ਫਿਰ ਆਪਣੇ ਕੋਲ ਰੱਖ ਲਏ।
ਪੈਸੇ ਕੋਲ ਥੋੜਾ ਰੱਖੇ ਆ ਮਾਸੀ ਜੀ ਇਹਨੇ, ਇਹਨੇ ਪੈਸੇ ਦਲਜੀਤ ਨੂੰ ਦਿੱਤੇ ਆ।
ਅੱਛਾ।
ਤੇ ਉਹਨੇ ਮਸ਼ੀਨ ਨਹੀਂ ਪਾਈ, ਤੁਹਾਨੂੰ ਪਤਾ ਹੀ ਹੋਣਾ ਵਾ।
ਆਹੋ।
ਆਹੋ, ਤੇ ਉਹ ਪੈਸੇ ਸਾਰੇ ਇਹਨੇ ਉਹਨੂੰ ਦਿੱਤੇ ਤੇ ਤੁਹਾਨੂੰ ਵੇਖ ਲਾ ਦੇਣ ਨਹੀਂ ਦਿੱਤੇ ਇਹਨੇ। ਹੈ ਵੇ ਕਿੱਡੀ ਚਲਾਕ ਵਾ।
ਆ ਬਹੁਤੀ 420 ਖੇਡਦੀ ਅਗਲੇ ਦੇ ਨਾਲ।
ਪਰ ਗਲਤ ਗੱਲ ਵਾ ਨਾ, ਜਦੋਂ ਪਤਾ ਵਾ ਵੀ ਘਰ ਦੇ ਵਿੱਚ ਪੈਸੇ ਆ, ਹੁਣ ਤੁਸੀਂ ਵੀ ਤਾਂ ਅਕਸਰ ਉੱਥੋਂ ਹੀ ਵਰਤਨੇ ਆ।
ਕੋਈ ਗੱਲ ਨਹੀਂ, ਮੈਂ ਕਿਹਾ ਇਹਨੂੰ ਆ ਲੈਣ ਦੇ ਘਰ ਜਰਾ ਕੁ, ਫਿਰ ਇਹਨੂੰ ਪੁੱਛਣੀ ਆ ਇਹਨੂੰ ਵੀ ਕਿੱਥੇ ਗਏ ਆ ਹੁਣ।
ਆਹੋ, ਚੱਲ ਗੱਲ ਕਰਿਓ ਤੁਸੀਂ ਇੱਕ ਵਾਰ ਕੇ ਪਤਾ ਤਾਂ ਲੱਗੂਗਾ।
ਕੋਈ ਗੱਲ ਨਹੀਂ, ਮੈਂ ਇਹਨੂੰ ਪੁੱਛੂੰਗੀ, ਘਰ ਆਉਂਦੀ ਆ ਨਾ, ਫਿਰ ਮੈਂ ਪੁੱਛ ਲੂੰਗੀ ਇਹਨੂੰ।
ਚੱਲ ਕਰਿਓ ਗੱਲ ਤੁਸੀਂ ਇੱਕ ਵਾਰ, ਚੱਲ ਇਹ ਕੀ ਪਤਾ ਤਾਂ ਲੱਗੇ, ਠੀਕ ਆ ਨਾ?
ਹਾਂਜੀ।
ਚਲੋ ਠੀਕ ਆ ਫਿਰ ਮਾਸੀ ਜੀ, ਕਰੂੰ ਮੈਂ ਤੁਹਾਨੂੰ ਫੇਰ।
ਚਲੋ ਠੀਕ ਆ।
ਚੰਗਾ। ਕੋਈ ਨਹੀਂ ਆ, ਹੁਣ ਨਾ ਇਹਨੂੰ ਘਰ ਜਾ ਲੈਣ ਦੇ ਇੱਕ ਵਾਰ, ਵੇਖੀ ਸਹੀ ਹੁਣ ਇਹਦੀ ਸ਼ਾਮਤ ਕਿੱਦਾਂ ਆਉਂਦੀ ਹੈ। ਬਹੁਤੀ ਮਛਰੀ ਫਿਰਨ ਦੀ ਨਾ ਇੱਥੇ ਆ ਕੇ, ਇਹਨੂੰ ਪਤਾ ਹੀ ਫਿਰ ਲੱਗਣਾ।
ਨਹੀਂ ਉੱਠਿਆ ਵਾ ਕਿ ਨਹੀਂ? ਲਵਲੀ ਉੱਠਿਆ ਨਹੀਂ ਆ?
ਆਜੋ।
ਰਾਤੀ ਤੂੰ ਰੱਜਾ ਆਇਆ ਸੀ, ਤੈਨੂੰ ਪਤਾ ਵਾ ਕਿਹੜੇ ਹਾਲਾਤ ਚ ਆਇਆ ਤੂੰ?
ਉਹ ਮਾਤਾ, ਚੰਗਾ ਭਲਾ ਮੈਂ ਘਰ ਆ ਗਿਆ, ਐਵੇਂ ਨਾ ਮੇਰੇ ਦੁਆਲੇ ਹੋ ਜਾ ਕਰੋ ਸਵੇਰ।
ਅੱਛਾ, ਦੋ ਤਿੰਨ ਮੁੰਡੇ ਛੱਡ ਕੇ ਗਏ ਸੀ ਤੈਨੂੰ ਉਧਰ ਦੀ ਪੱਤੀ ਦੇ। ਤੈਨੂੰ ਮਾਸਾ ਸ਼ਰਮ ਵੀ ਹੈ ਵਾ? ਕੀ ਕਹਿੰਦੇ ਹੋਣਗੇ?
ਉਹ ਮੈਂ ਤੇ ਇਕੱਲਾ ਆਇਆ ਮਾਤਾ।
ਤੈਨੂੰ ਪਤਾ ਕੱਲਾ ਆਇਆ, ਸਾਨੂੰ ਨਹੀਂ ਪਤਾ?
ਆਹ ਤੇ ਮੈਨੂੰ ਪਤਾ ਵਾ।
ਤੈਨੂੰ ਬਹੁਤ ਪਤਾ ਵਾ। ਇੱਥੇ ਘਰ ਛੱਡ ਕੇ ਗਏ ਨੇ, ਲੰਮੇ ਪਾ ਕੇ ਗਏ ਨੇ ਤੈਨੂੰ। ਨਹੁੰ ਧੀ ਘਰ ਬੈਠੀ ਹੋਵੇ ਹੈਂ ਤੇ ਤੂੰ ਏਦਾਂ ਕਰਦਾ ਹੋਵੇਂ, ਕੀ ਆਖੂਗੀ ਜਾ ਕੇ ਆਪਣੇ ਪਿੰਡ?
ਜੋ ਮਰਜ਼ੀ ਆਖੇ, ਮੈਨੂੰ ਨਹੀਂ ਉਹਨਾਂ ਹੈਗਾ ਕੋਈ ਵੀ।
ਅੱਛਾ। ਪੁੱਤ ਏਦਾਂ ਨਾ ਕਰ, ਸੰਭਲ ਲਾ ਆਪਣਾ ਆਪ, ਸਾਰਾ ਕੁਝ ਤੇਰਾ ਵੇਖ ਜਾਣਾ ਹੀ। ਮੈਂ ਤੈਨੂੰ ਵਾਰ-ਵਾਰ ਇਹੋ ਸਮਝਾਉਣੀ ਆ।
ਉਹ ਮਾਤਾ, ਨਹੀਂ ਵੇਚਦਾ ਸਭ ਕੁਝ। ਜੇ ਮੈਂ ਅੱਜ ਵੀ ਵੇਚਣ ਲੱਗਾ ਨਾ ਤੇ ਮੇਰੇ 10 ਸਾਲ ਲੰਘ ਜਾਣੇ ਆ। ਤੇ ਸਭ ਕੁਝ ਮੇਰਾ ਹੀ ਆ।
ਜਿੱਦਾਂ ਦੇ ਹਾਲਾਤ ਵਾ ਨਾ ਤੇਰੇ, ਸਾਰਾ ਕੁਝ ਹੀ ਵਿਕ ਜਾਣਾ ਮੈਨੂੰ ਲੱਗਦਾ, ਕੁਛ ਨਹੀਂ ਰਹਿਣਾ। ਮੇਰੀ ਗੱਲ ਸੁਣ, ਕਿੱਥੇ ਹੀ ਦਲਜੀਤ ਕਿੱਥੇ ਆ ਗਿਆ ਤੇ ਤੇਰਾ ਕੀ ਬਣਿਆ ਵਾ? ਸਾਰਾ ਕੁਛ ਹੀ ਸੁੱਟ ਗਿਆ, ਨੌਕਰੀ ਤੇਰੀ ਸੁੱਟ ਗਈ, ਤੇਰੀ ਗਹਿਣੇ ਪੈ ਗਈ, ਰਹਿ ਤੇਰਾ ਕੀ ਗਿਆ?
ਉਹ ਮਾਤਾ, ਤੂੰ ਉਹਦੀ ਬੜੀ ਸਿਫਤ ਕਰਨ ਡਈ ਆ ਤੇ ਮਸ਼ੀਨ ਹੀ ਲੈ ਲਈ ਆ, ਕਿੱਡੀ ਕੁ ਉੱਥੇ ਆਖਰ ਆ ਗਈ ਆ। ਕੀ ਪਤਾ ਕਦੋਂ ਵੇਚਣੀ ਪੈ ਜਾਣੀ ਆ, ਜੀ ਜੀ ਦੇ ਉਹਨੇ ਪੈਸੇ ਦੇਣੇ ਆ। ਅਹੇ ਸੌਖਾ ਹੋ ਗਿਆ ਉਹ, ਪਤਾ ਨਹੀਂ ਵੀ ਕਿੱਡੇ ਕੁ ਦੋ ਮੰਜ਼ਲੀ ਕੋਠੀ ਪਾ ਲਈ ਆ ਉਹਨੇ। ਮਾਤਾ, ਜਿਹੜੀਆਂ ਮਸ਼ੀਨਾਂ ਹੁੰਦੀਆਂ ਵਾ ਨਾ, ਇਹ ਵੱਡੇ ਬੰਦਿਆਂ ਦਾ ਕੰਮ ਵਾ। ਜੇ ਇਹਦੇ ਕੋਲ ਤੇਲ ਵੀ ਪੈ ਜਾਊਗਾ ਨਾ ਵਿੱਚ ਤੇ ਗੱਲ ਕਰੀ, ਹੁਣ ਹੀ ਚਲਾਉਣ ਡਿਆ ਨਾ ਫੁੱਲੀ ਫੁੱਲੀ ਜਾਣ ਕੇ, ਕੀ ਪਤਾ ਕਿੱਥੋਂ ਪੈਸੇ ਚੁੱਕੇ ਆ ਕਿੱਥੋਂ ਨਹੀਂ।
ਉਹ ਮਿਹਨਤ ਕਰ ਲੈਂਦਾ ਵਾ, ਤੇਰੇ ਵਾਂਗੂ ਨਹੀਂ, ਉਹਨੇ ਕਰ ਲੈਣਾ ਸਾਰਾ ਕੁਛ ਹੀ।
ਮਿਹਨਤ ਕਰ ਲੈਂਦਾ ਵਾ।
ਉਹ ਅੱਜ ਦਾ ਡਿਆ ਵਾ ਏਦਾਂ ਹੀ ਘਰ ਚਲਾਉਣ, ਭਾਵੇਂ ਨਹੀਂ ਉਹਦੇ ਕੋਲ।
ਉਹ ਪਹਿਲਾਂ ਤੇ ਮੇਰੇ ਕੋਲ ਪੈਸੇ ਲੈ ਲੈ ਵਰਤਦਾ ਰਿਹਾ ਵਾ, ਉਹਦਾ ਨਾਂ ਹੀ ਨਹੀਂ ਕੀਤਾ ਉਹਨੇ, ਕਦੀ 8 ਲੈ ਜਾ ਕਦੀ 10 ਲੈ ਜਾ।
ਪੈਸੇ ਲੈ ਲੈ ਵਰਤਦਾ ਵਾ, ਡਿਆ ਹੀ ਆ ਨਾ ਕੰਮ ਕਰਨ, ਭਾਵੇਂ ਜਿੱਥੇ ਮਰਜੀ ਥੋੜਾ ਬਹੁਤਾ ਕਰਦਾ ਹੀ ਰਿਹਾ, ਕਮਾਉਂਦਾ ਹੀ।
ਹਾਂ, ਤੇ ਕਰਦਾ ਵਾ ਤੇ ਉਹਨੂੰ ਭਾਵ ਆ, ਮੈਨੂੰ ਥੋੜਾ ਭਾਵ ਆ।
ਤੇ ਪਰ ਤੂੰ ਕਿੱਥੇ ਆ ਗਿਆ ਵਾ? ਤੂੰ ਆਪਣੇ ਵੱਲ ਵੇਖ।
ਮੈਂ ਆਪਣੇ ਘਰ ਹੀ ਬੈਠਾ ਵਾਂ, ਕੀ ਹੋਇਆ ਵਾ?
ਘਰ ਬੈਠਾ ਵਾਂ, ਮੈਨੂੰ ਨਹੀਂ ਲੱਗਦਾ ਇਹ ਘਰ ਰਹਿ ਜਾਊਗਾ ਜਿੱਦਾਂ ਦਾ ਤੇਰੇ ਹਾਲਾਤ ਵਾ।
ਮਾਤਾ, ਦੋ ਮੰਜ਼ਲੀ ਕੋਠੀ ਪਾਈ ਆ, ਮਿਹਨਤ ਕਰਕੇ ਪਾਈ ਆ, ਕਿ ਏਦਾਂ ਪੈ ਗਈ ਆ? ਉਹਨੂੰ ਕਿਹਾ ਪਾ ਕੇ ਦੱਸੀ ਆ ਇੱਕ ਵੀ ਕੋਠਾ, ਉਹ ਮੈਂ ਹੀ ਜਿਹੜਾ ਪਾ ਕੇ ਦੇਤਾ ਦੇਤਾ ਉਹਨੂੰ।
ਕੋਈ ਪਤਾ ਨਹੀਂ ਹੁੰਦਾ ਰੱਬ ਦੇ ਰੰਗਾਂ ਦਾ, ਕੱਖ ਤੋਂ ਲੱਖ ਤੇ ਲੱਖ ਤੋਂ ਕੱਖ ਹੋ ਜਾਂਦਾ ਬੰਦਾ। ਤੂੰ ਆਪਣਾ ਬੜਾ ਮਾਣ ਕਰਨ ਡਿਆ, ਇੰਨਾ ਹੀ ਮਾਣ ਕਰਨ ਡਿਆ ਤੂੰ।
ਚੱਲ ਹੋ ਜਾਊਗਾ ਨਾ ਤੇ ਤੂੰ ਫਿਰ ਉਧਰ ਚੱਲ ਜੀ, ਛੱਡ ਹੀ ਸਾਨੂੰ।
ਵੀ ਉੱਧਰ ਚੱਲ ਜੀ ਫਿਰ ਤੂੰ।
ਦਿਮਾਗ ਲਾਇਆ ਕਰ ਥੋੜਾ ਬਹੁਤਾ।
ਤੇ ਦਿਮਾਗ ਵੀ ਤੁਸੀਂ ਖਰਾਬ ਕੀਤਾ ਦੋਵਾਂ ਜਾਣੀਆਂ ਨੇ। ਹੁਣ ਜੋ ਮੈਨੂੰ ਸਮਝਾਉਂਦੀਆਂ ਜੇ ਆਣ ਕੇ।
ਹਜੇ ਤਾਂ ਕੋਈ ਜੀ ਹੈ ਨਹੀਂ, ਜੇ ਜੀ ਹੁੰਦਾ ਨਾ ਪਤਾ ਕਿੰਨੇ ਖਰਚੇ ਹੁੰਦੇ ਆ।
ਜੇ ਤੂੰ ਆਖੇ ਨਾ ਵੀ ਵਾਪਸ ਆ ਜਾ ਤੇ ਵਾਪਸ ਨਹੀਂ ਆ ਮੇਰੇ ਕੋਲ ਮੁੜਿਆ ਜਾਣਾ, ਠੀਕ ਆ ਨਾ?
ਮੈਂ ਤਾਂ ਤੈਨੂੰ ਭਰਾ ਸਮਝਾਉਣ ਡਈ ਆ, ਮੈਂ ਤਾਂ ਕਹਿੰਦੀ ਤੇਰਾ ਘਰ ਬਚ ਜੂਗਾ ਪੁੱਤ, ਤੂੰ ਨਹੀਂ ਮੰਨਣਾ।
ਉਹ ਘਰ ਇੱਥੇ ਰਹਿਣਾ ਮਾਤਾ, ਜੇ ਕੋਈ ਪੈਸਾ ਹੈਗਾ ਵਾ ਨਾ ਤੇ ਮੈਨੂੰ ਦੇ ਦੇ।
ਤੈਨੂੰ ਦਵਾਂ ਪੈਸੇ? ਮੈਂ ਅੱਜ ਵਿਆਹ ਜਾਣਾ, ਮੈਂ ਉੱਥੇ ਨਹੀਂ ਵਰਤਣੇ। ਤੈਨੂੰ ਪੈਸੇ ਦਵਾਂ ਤੈਨੂੰ ਮੈਂ?
ਉਹ ਮੈਂ ਜਾਣਾ ਵਾ ਹੁਣ, ਮੈਨੂੰ ਦੇ ਦੇ।
ਲੈ ਲੈ ਜਿੱਥੋਂ ਮਰਜੀ, ਮੇਰੇ ਕੋਲ ਹੈ ਨਹੀਂ ਪੈਸੇ, ਤੁਰਿਆ ਚੱਲ।
ਉਹ 200-250 ਹੀ ਦੇ ਦੇ ਜੇ ਹੈਗਾ ਵਾ ਤੇ। ਅੱਜ ਕਿੱਦਾਂ ਸਾਰੂੰਗਾ ਮੈਨੂੰ ਸਮਝ ਨਹੀਂ ਆਉਂਦੀ। ਅਜੇ ਮਾੜਾ ਮੋਟਾ ਰਾਤ ਦਾ ਨਸ਼ਾ ਹੈਗਾ, 2 ਕੁ ਘੰਟੇ ਹੋਰ ਘਰ ਰਿਹਾ ਨਾ ਤੇ ਸਰੀਰ ਭੱਜਣ ਟੁੱਟਣ ਡਿਆ ਪੈਣਾ। ਐਦਾਂ ਕਰਨਾ, ਬੂਟੇ ਵੱਲ ਜਾਣਾ, ਮੈਂ ਵੀ ਤੁਹਾਨੂੰ ਪਿਆਲਦਾ ਰਿਹਾ ਵਾਂ ਵੀ ਅੱਜ ਦਾ ਦਿਨ ਮੇਰਾ ਕੱਢ ਹਾਂ ਔਖਾ ਸੌਖਾ, ਫਿਰ ਕੱਲ ਦਾ ਜੁਗਾੜ ਲਾਉਂਦੇ ਆ ਕਿਤੇ ਨਾ ਕਿਤੇ।